ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਪੋਸ਼ਣ ਪਖਵਾੜਾ ਜਿਹੜਾ ਉਹ ਵੀਕ ਸ਼ੁਰੂ ਹੋ ਚੁੱਕਿਆ ਹੈ। ਇਹ ਹੈਗਾ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ। ਅੱਠ ਤਰੀਕ ਦਾ ਦਿਨ ਕੀ ਸੀਗਾ? ਮੰਗਲਵਾਰ ਸੀ। ਇਸ ਦਿਨ ਆਪਾਂ ਪਹਿਲਾਂ ਪਹਿਲੀ ਐਕਟੀਵਿਟੀ ਇਹਦੇ ਵਿੱਚ ਕੀ ਕਰਨੀ ਸੀ? ਸਹੁੰ ਚੁੱਕ ਸਮਾਗਮ, ਸਹੁੰ ਚੱਕਣੀ ਸੀ ਪੋਸ਼ਣ ਪਖਵਾੜੇ ਦੇ ਤਹਿਤ। ਫਿਰ ਹੋਮ ਵਿਜ਼ਿਟ ਕਰਨੀ ਸੀ, ਵਰਟੀਕਲ ਗਾਰਡਨ ਤੇ ਲੈਕਚਰ। ਵਰਟੀਕਲ ਗਾਰਡਨ ਤੇ ਲੈਕਚਰ ਮਤਲਬ ਅਲੱਗ-ਅਲੱਗ ਤਰ੍ਹਾਂ ਦੀਆਂ ਵੈਜੀਟੇਬਲਸ ਜਿਹੜੀਆਂ ਸੁਟੇਬਲੀ ਆਪਾਂ ਗਰੋ ਕਰ ਸਕਦੇ ਹਾਂ ਥੋੜ੍ਹੇ ਜਿਹੇ ਸਾਈਡ ਪੋਰਸ਼ਨ 'ਤੇ, ਜਿੱਥੇ ਆਪਣਾ ਸੋਇਲ ਵਾਲਾ ਹੈਗਾ, ਅਤੇ ਉਹਨੂੰ ਕਿਚਨ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਫਿਰ ਹੈ ਨਿੱਜੀ ਸਫਾਈ ਬਾਰੇ ਜਾਗਰੂਕਤਾ। ਇਹਦੇ ਵਿੱਚ ਉਹੀ ਮਤਲਬ ਸਾਫ਼ ਸਫਾਈ ਬਾਰੇ ਦੱਸਣਾ, ਇਹਦੇ ਵਿੱਚ ਐਡੋਲਸੈਂਟ ਗਰਲਸ ਨੂੰ ਲੈਕਚਰ ਦੇਣਾ। ਫਿਰ ਹੈ ਹੱਥ ਧੋਣ ਦੀਆਂ ਗਤੀਵਿਧੀਆਂ। ਇਹਦੇ ਵਿੱਚ ਹੱਥ ਧੋਣ ਦੇ ਸਟੈਪਸ ਕਿਹੜੇ ਕਿਹੜੇ ਨੇ, ਬੱਚਿਆਂ ਨੂੰ ਖਾਣ ਤੋਂ ਪਹਿਲਾਂ, ਪੀਣ ਤੋਂ ਪਹਿਲਾਂ, ਖਾਣ ਤੋਂ ਬਾਅਦ ਹੱਥ ਹੈ ਜਿਹੜੇ ਪ੍ਰੋਪਰਤੀ ਪ੍ਰੋਪਰਲੀ ਧੋਣੇ ਚਾਹੀਦੇ ਨੇ। ਇਹ ਐਕਟੀਵਿਟੀ ਵੈਸੇ ਆਪਾਂ ਰੈਗੂਲਰ ਆਪਣੇ ਆਂਗਣਵਾੜੀ ਸੈਂਟਰ ਦੇ ਵਿੱਚ ਕਰਾਉਂਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਇਹ ਕੀ ਕਰਨਾ, ਇਹਦੀਆਂ ਫਾਈਵ ਫਾਈਵ ਜਿਹੜੀਆਂ ਐਂਟਰੀਜ਼ ਨੇ ਉਹ ਜ਼ਰੂਰ ਕਰਨੀਆਂ ਨੇ। ਇਸ ਤੋਂ ਇਲਾਵਾ ਇਹਦੀ ਡੇਲੀ ਆਪਾਂ karwayi ਜ਼ਰੂਰ ਪਾਉਣੀ ਹੈ। karwayi ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਡੇਟ, ਮਿਤੀ, ਫਿਰ ਦਿਨ, ਫਿਰ ਆਪਾਂ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਬਣਾਈਆਂ ਉਹ ਆਪਾਂ ਲਿਖ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਦਿਨ ਦੀ ਐਕਟੀਵਿਟੀ ਹੈ ਨੌ ਚਾਰ ਪੱਚੀ, ਦਿਨ ਬੁੱਧਵਾਰ ਨੂੰ। ਇਹਦੇ ਵਿੱਚ ਕੀ ਕਰਨਾ ਸੀ? ਯੂਥ ਗਰੁੱਪ ਦੀ ਮੀਟਿੰਗ, ਉਹਨਾਂ ਨਾਲ ਮੀਟਿੰਗ ਕਰਨੀ ਸੀ। ਛਾਤੀ ਦਾ ਦੁੱਧ ਚੁੰਘਾਉਣ ਬਾਰੇ ਲੈਕਚਰ, ਬ੍ਰੈਸਟ ਫੀਡਿੰਗ ਬਾਰੇ ਮਾਵਾਂ ਨੂੰ ਜਾਗਰੂਕ ਕਰਨਾ ਕਿ ਉਹ ਜਿੰਨਾ ਪੋਜ਼ੀਟਿਵ ਹੋ ਕੇ ਆਪਣੇ ਬੱਚੇ ਨੂੰ ਫੀਡ ਦੇਣਗੀਆਂ, ਬੱਚਾ ਉਨਾ ਜ਼ਿਆਦਾ ਪੋਜ਼ੀਟਿਵ ਹੋਏਗਾ। ਬਾਜਰੇ ਬਾਰੇ ਜਾਗਰੂਕਤਾ, ਬਾਜਰੇ ਬਾਰੇ ਦੱਸਣਾ ਕਿ ਬਾਜਰਾ ਕਿੰਨਾ ਜ਼ਿਆਦਾ ਐਨਰਜੈਟਿਕ ਹੈ, ਉਹਦੀ ਖਿਚੜੀ ਕਿੰਨੀ ਜ਼ਿਆਦਾ ਐਨਰਜੈਟਿਕ ਹੈ। ਜੇ ਆਪਾਂ ਉਹਨੂੰ ਆਟੇ ਦੇ ਵਿੱਚ ਰਲਾ ਕੇ ਖਾਂਦੇ ਹਾਂ ਤਾਂ ਉਹ 'ਚ ਘੱਟ ਕੈਲਰੀਜ਼ ਹੁੰਦੀਆਂ ਨੇ, ਜਿਹੜੀ ਕਿ ਸਾਨੂੰ ਹੈਲਥ ਪੱਖੋਂ ਵੀ ਬਹੁਤ ਹੀ ਜ਼ਿਆਦਾ ਵਧੀਆ ਰਹਿੰਦੀਆਂ ਨੇ। ਘੱਟ ਕੈਲਰੀਜ਼ ਲੈਣਾ ਕਿ ਅਸੀਂ ਜ਼ਿਆਦਾ ਮੋਟੇ ਨਹੀਂ ਹੁੰਦੇ। ਉਸ ਤੋਂ ਬਾਅਦ ਹੈ ਘੱਟ ਲਾਗਤ ਵਾਲੇ ਭੋਜਨ ਪਕਵਾਨ, ਘੱਟ ਖਰਚੇ ਵਾਲੇ ਪਕਵਾਨ ਅਸੀਂ ਘਰੇ ਕਿਵੇਂ ਬਣਾ ਸਕਦੇ ਹਾਂ। ਉਹੀ ਕਿਚਨ ਗਾਰਡਨਿੰਗ ਕਰਕੇ ਅਸੀਂ ਘਰੇ ਵੈਜੀਟੇਬਲਸ ਬਣਾ ਸਕਦੇ ਹਾਂ। ਜਿਵੇਂ ਪੁਦੀਨਾ, ਪੁਦੀਨਾ ਕੀ ਹੈ, ਉਹਦੀ ਚਟਨੀ ਆਪਾਂ ਫਰਿੱਜ 'ਚ ਬਣਾ ਕੇ ਰੱਖ ਸਕਦੇ ਹਾਂ। ਥ੍ਰੀ ਫੋਰ ਡੇਜ਼ ਉਹਨੂੰ ਖਾਂਦੇ ਹਾਂ ਤਾਂ ਉਹ 'ਚੋਂ ਆਪਾਂ ਨੂੰ ਆਇਰਨ ਮਿਲਦਾ ਰਹਿੰਦਾ। ਵੀ ਐਵੇਂ ਦੀਆਂ ਚੀਜ਼ਾਂ ਬਾਰੇ ਆਪਾਂ ਲੋਕਾਂ ਨੂੰ ਗਾਈਡ ਕਰਨਾ। ਹੁਣ ਜਿਵੇਂ ਕੱਦੂ ਹੈ, ਕੱਦੂ ਈਜ਼ੀਲੀ ਸਭ ਨੂੰ ਅਵੇਲੇਬਲ ਹੈ, ਦੱਸਣਾ ਕਿ ਇਹਨੂੰ ਦਹੀਂ ਦੇ ਵਿੱਚ ਪਾਇਆ ਜਾ ਸਕਦਾ ਹੈ, ਇਹਨੂੰ ਕੱਦੂਕਸ ਕਰਕੇ ਇਹਦੇ ਪਰਾਂਠੇ ਬਣਾਏ ਜਾ ਸਕਦੇ ਹੈ। ਦੇਖੋ ਕਿੰਨਾ ਜ਼ਿਆਦਾ ਹੈਲਦੀ ਚੀਜ਼ ਹੈ ਇਹ, ਹੋਮ ਵਿਜ਼ਿਟ ਕਰਨੀ। ਫਿਰ ਨੈਕਸਟ ਹੈ ਦਸ ਚਾਰ ਪੱਚੀ ਨੂੰ ਵੀਰਵਾਰ ਦਿਨ। ਇਹਦੇ ਵਿੱਚ ਪਹਿਲਾਂ ਕੀ ਕਰਨਾ ਸੀ? ਇਹ ਅੱਜ ਦਾ ਦਿਨ ਹੀ ਹੈ। ਇਹਦੇ ਵਿੱਚ ਕਿਚਨ ਗਾਰਡਨਿੰਗ, ਨਿੱਜੀ ਸਾਫ਼ ਸਫਾਈ ਬਾਰੇ ਜਾਗਰੂਕਤਾ ਸੇਮ ਹੋ ਚੁੱਕਿਆ, ਹੱਥ ਧੋਣ ਦੀਆਂ ਗਤੀਵਿਧੀਆਂ, ਸੀ ਸੀ ਮੈਮ ਮੋਡਿਊਲ ਤੇ lecture, home visit. C ma'am ਉਹੀ ਜਿਹੜੇ ਬੱਚੇ ਆਪਣੇ ਆ ਰਹੇ ਨੇ ਮੈਮ ਕੈਟਾਗਰੀ, ਸੈਮ ਕੈਟਾਗਰੀ, ਉਹਨਾਂ ਨੂੰ ਐਕਸਪਲੇਨ ਕਰਨਾ, ਠੀਕ ਹੈ, ਔਰ ਹੋਮ ਵਿਜ਼ਿਟ ਜ਼ਰੂਰ ਕਰਨੀ। ਫਿਰ ਕੱਲ੍ਹ ਦਿਨ ਸ਼ੁੱਕਰਵਾਰ ਗਿਆਰਾਂ ਤਰੀਕ, ਪਹਿਲਾਂ karwayi ਪਾਵਾਂਗੇ ਅਸੀਂ, ਪਹਿਲਾਂ ਮਿਤੀ, ਫਿਰ ਦਿਨ, ਫਿਰ karwayi. ਸਭ ਤੋਂ ਪਹਿਲਾਂ ਘਰਾਂ ਦਾ ਦੌਰਾ। ਘਰਾਂ ਦਾ ਦੌਰਾ ਆਪਾਂ ਕਿਹਨਾਂ ਦਾ ਕਰਦੇ? ਜਿਹੜੇ ਗਰਭਵਤੀ ਮਾਵਾਂ ਹੁੰਦੀਆਂ ਨੇ, ਉਹਨਾਂ ਨੂੰ ਗਾਈਡ ਕਰਨਾ ਕਿ ਤੁਸੀਂ ਤੁਸੀਂ ਆਪਣਾ ਆਇਰਨ ਫੋਲਿਕ ਐਸਿਡ, ਇਹ ਸਾਰੀਆਂ ਚੀਜ਼ਾਂ ਟਾਈਮਲੀ ਲੈਂਦੇ ਰਹੋ। ਉਹੀ ਫਿਰ ਛਾਤੀ ਦਾ ਦੁੱਧ ਚੁੰਘਾਉਣ ਬਾਰੇ ਜਾਗਰੂਕਤਾ, ਫਿਰ ਇਹ ਘੱਟ ਲਾਗਤ ਬਾਰੇ ਭੋਜਨ ਬਾਰੇ, ਪਕਵਾਨ ਬਾਰੇ ਦੱਸਣਾ। ਫਿਰ ਦਾਦੀ ਮਾਂ ਦੇ ਨੁਸਖੇ ਬਾਰੇ ਲੈਕਚਰ, ਵੀ ਦਾਦੀ ਮਾਂ ਦੇ ਨੁਸਖੇ ਕਿੰਨੇ ਕਾਮਯਾਬ ਹੁੰਦੇ ਸੀ, ਪੁਰਾਣੀਆਂ ਜਿਹੜੀਆਂ ਚੀਜ਼ਾਂ ਖਾਂਸੀ ਜ਼ੁਕਾਮ ਲਈ ਯੂਜ਼ ਕੀਤੀਆਂ ਜਾਂਦੀਆਂ ਸੀ ਜਾਂ ਖਾਣਾ ਪੀਣਾ।
ਠੀਕ ਹੈ। ਫਿਰ ਹੱਥ ਧੋਣ ਦੀਆਂ ਗਤੀਵਿਧੀਆਂ ਫਿਰ ਹੱਥ ਧੋਣ ਦੀਆਂ ਗਤੀਵਿਧੀਆਂ ਬਾਰੇ ਜਿਹੜਾ ਹੈਗਾ ਜਾਗਰੂਕ ਕਰਨਾ। ਸੋ ਪਤਾ ਲੱਗ ਗਿਆ ਕੱਲ੍ਹ ਦੀਆਂ। ਹੁਣ ਪਹਿਲੇ ਦਿਨਾਂ ਦੀ ਐਕਟੀਵਿਟੀ ਤੁਸੀਂ karwayi ਪਾ ਲਓ, ਰੈਗੂਲਰ ਤੁਹਾਨੂੰ ਜਿਹੜੀ ਵੀਡੀਓ ਆਈ ਜਾਊਗੀ। ਅਤੇ ਮੈਂ ਤੁਹਾਨੂੰ ਬਾਰਾਂ ਤਰੀਕ ਦੀ activities ਦਿਨ ਸ਼ਨੀਵਾਰ ਬਾਰੇ ਵੀ ਦੱਸ ਰਹੀ ਹਾਂ। ਇਹ ਪਹਿਲੇ ਵਾਲੀ activities ਚੋਂ ਹੀ ਹੈ ਸਾਰਾ। ਇਹਦੇ ਵਿੱਚ ਕੀ ਹੈ? ਛਾਤੀ ਦਾ ਦੁੱਧ ਚੁੰਘਾਉਣ ਬਾਰੇ ਜਾਗਰੂਕਤਾ, ਹੱਥ ਧੋਣ ਦੀਆਂ ਗਤੀਵਿਧੀਆਂ, ਪਹਿਲੇ ਇੱਕ ਹਜ਼ਾਰ ਦਿਨ ਦੌਰਾਨ ਸਿਹਤਮੰਦ ਭੋਜਨ ਦੀ ਮਹੱਤਤਾ ਦੇ ਭਾਸ਼ਣ ਦੇਣਾ। ਪਹਿਲੇ ਇੱਕ ਹਜ਼ਾਰ ਦਿਨ ਦੇ ਸੁਨਹਿਰੀ ਦਿਨ, ਵਿੰਡੋ ਪੀਰੀਅਡ ਬੋਲਦੇ ਹਾਂ ਆਪਾਂ ਇਹਨਾਂ ਨੂੰ। ਵਿੰਡੋ ਪੀਰੀਅਡ ਕਿਵੇਂ? ਨੌ ਮਹੀਨੇ, ਦੋ ਸੌ ਸੱਤਰ ਦਿਨ ਉਹ ਹੋ ਗਏ, ਠੀਕ ਹੈ। ਤਿੰਨ ਸੌ ਪੈਂਹਠ ਦਿਨ ਬੱਚੇ ਦਾ ਪਹਿਲਾ ਸਾਲ, ਤਿੰਨ ਸੌ ਪੈਂਹਠ ਦਿਨ ਬੱਚੇ ਦਾ ਦੂਜਾ ਸਾਲ, ਮਤਲਬ ਦੂਜੇ ਜਨਮ ਦਿਨ ਤੱਕ ਦੇ ਦਿਨਾਂ ਨੂੰ, ਇੱਕ ਹਜ਼ਾਰ ਦਿਨਾਂ ਨੂੰ ਅਸੀਂ ਵਿੰਡੋ ਪੀਰੀਅਡ ਕਹਿੰਦੇ ਹਾਂ। ਜੇ ਇਹ ਪੀਰੀਅਡ ਦੇ ਵਿੱਚ ਬੱਚੇ ਦੀ ਕੇਅਰ ਹੈਗੀ ਤਾਂ ਬੱਚਾ ਬਿਲਕੁਲ ਹੈਲਦੀ ਹੋਊਗਾ। ਵਿਆਹ ਦੀ ਸਹੀ ਉਮਰ ਬਾਰੇ ਲੈਕਚਰ ਇਹ ਜ਼ਰੂਰ ਦੇਣਾ ਆਪਾਂ ਨੇ। ਦੇਖੋ, ਜਿੱਥੇ ਚਾਈਲਡ ਮੈਰਿਜ ਹੋ ਰਹੀ ਹੈ ਸਪੈਸ਼ਲੀ, ਉੱਥੇ ਤੁਸੀਂ ਲੋਕਾਂ ਨੂੰ ਗਾਈਡ ਕਰਨਾ ਕਿ ਚਾਈਲਡ ਮੈਰਿਜ ਬਹੁਤ ਜ਼ਿਆਦਾ ਗਲਤ ਹੈ, ਅਠਾਰਾਂ ਸਾਲ ਦੀ ਉਮਰ ਤੋਂ ਘੱਟ ਵਿਆਹ ਨਹੀਂ ਹੋਣਾ ਚਾਹੀਦਾ, ਠੀਕ ਹੈ, ਮੁੰਡੇ ਦੀ ਉਮਰ ਇੱਕੀ ਸਾਲ ਹੋਣੀ ਚਾਹੀਦੀ ਅਤੇ ਹੋਮ ਵਿਜ਼ਿਟ ਕਰਨੀ। ਸੋ ਤੁਹਾਨੂੰ ਜਿਹੜੇ ਹੈਗੀ ਆ, ਮੈਨੇ ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੀਆਂ activities ਨੇ ਜਿਹੜੀਆਂ ਐਕਸਪਲੇਨ ਕਰਤੀਆਂ। ਸੋ ਇਹਨਾਂ ਦੀ karwayi ਪ੍ਰੋਪਰ ਤਰੀਕੇ ਨਾਲ ਸਾਰਿਆਂ ਨੇ ਜ਼ਰੂਰ ਪਾਉਣੀ ਔਰ ਡੇਲੀ ਫਾਈਵ ਫਾਈਵ ਐਂਟਰੀਜ਼ ਜ਼ਰੂਰ ਕਰਨੀਆਂ ਨੇ। Thank you so much.